ਜੀ, ਕੁੱਲ ਮਿਲਾ ਕੇ 120 mobile phone cyber police station Sangrur ਦੇ ਜਿਹੜੇ SHO inspector Harjeet Kaur ਨੇ ਤੇ ਉਹਨਾਂ ਦੀ ਸੁਪਰਵਿਜ਼ਨ ਕਰਦੇ ਹੋਏ DSP Gurpreet, ਜਿਹੜੇ ਸਾਡੇ DSP homicide and forensic ਨੇ, ਉਹਨਾਂ ਨੇ ਰਿਕਵਰ ਕੀਤੇ ਨੇ। ਇਹ ਲੋਕਾਂ ਦੇ ਸਹਿਯੋਗ ਨਾਲ ਹੀ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਸੀ, ਉਹਨਾਂ ਨੇ ਪਹਿਲਾਂ ਜਾ ਕੇ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦਿੱਤੀ। ਉਸ ਦੇ ਬਾਅਦ CEIR portal ਹੈ, ਮੈਂ ਫਿਰ ਤੋਂ ਕਹਿ ਦਾਂਗਾ ਆਪ ਸਭ ਦੀ ਸਹੂਲਤ ਲਈ, CEIR portal, ਉਸ 'ਤੇ ਉਹਨਾਂ ਨੇ ਦੱਸ ਕੇ ਉਸ 'ਤੇ ਰਜਿਸਟ੍ਰੇਸ਼ਨ ਕਰਕੇ ਤੇ ਸਾਨੂੰ ਉਸ ਦੇ ਬਾਰੇ ਇਨਫੋਰਮੇਸ਼ਨ ਦਿੱਤੀ, ਇਤਲਾਹ ਦਿੱਤੀ ਤੇ ਫਿਰ ਅਸੀਂ ਉਸ ਦੇ ਰਾਹੀਂ ਇਹ ਟਰੈਕ ਕਰ ਪਾਏ, ਕਿਉਂਕਿ ਫਿਰ ਇਹ ਮੋਬਾਈਲ ਜਿਸ ਦੇ ਕੋਲ ਵੀ ਹੈ ਉਸ ਤੋਂ ਇਹ ਵਰਤਿਆ ਨਹੀਂ ਜਾ ਸਕਦਾ, ਉਸ ਦੇ ਲਈ ਉਹ ਯੂਜ਼ਲੈਸ ਹੋ ਜਾਂਦਾ ਹੈ। ਤੇ ਸਾਡੇ ਕੋਲ ਜਿਹੜੀ ਉਹ ਟਰੈਕਿੰਗ ਦੀ ਫੈਸਿਲਿਟੀ ਆ ਪਾਉਂਦੀ ਹੈ, ਉਸ ਦੇ ਰਾਹੀਂ ਅਸੀਂ ਇਹ ਰਿਕਵਰ ਕੀਤੇ ਨੇ। ਲਗਭਗ 13 ਲੱਖ ਤੋਂ ਪਲੱਸ ਇਹ ਜਿਹੜੇ ਮੋਬਾਈਲ ਫੋਨਸ ਰਿਕਵਰ ਕੀਤੇ ਆ, ਉਹਨਾਂ ਦੀ ਵੈਲਿਊ ਹੈ। 120 ਮੋਬਾਈਲਸ ਜਿਹੜੇ ਬਰਾਮਦ ਕੀਤੇ ਆ, ਬੜੀ ਟੀਮ ਨੇ ਮਿਹਨਤ ਕਰਦੇ ਹੋਏ ਇੱਕ ਚੰਗੇ ਹਿਊਮੈਨੀਟੇਰੀਅਨ ਜੈਸਚਰ ਦੇ ਤਹਿਤ ਅੱਜ ਲੋਕਾਂ ਨੂੰ ਅਸੀਂ ਵਾਪਸ ਵੀ ਦੇ ਰਹੇ ਹਾਂ ਤੇ ਲੋਕ ਬੜੇ ਖੁਸ਼ ਨੇ। ਕਈ ਬੱਚੇ ਵੀ ਨੇ, ਕਈ ਬਜ਼ੁਰਗ ਵੀ ਨੇ ਜਿਨ੍ਹਾਂ ਦੇ ਮੋਬਾਈਲ ਮਿਸਪਲੇਸ ਹੋ ਗਏ ਸੀ ਤੇ ਅੱਜ ਉਹ ਇੱਥੇ ਆ ਕੇ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਉਹਨਾਂ ਨੂੰ ਇਹ ਹੈਂਡਓਵਰ ਅਸੀਂ ਉਹਨਾਂ ਦੀ ਪ੍ਰਾਪਰਟੀ ਕਰ ਰਹੇ ਹਾਂ।
ਇਹਨਾਂ 'ਚ ਕੋਈ ਲੂਟਿੰਗ ਦੇ ਵੀ ਹੈਗਾ ਜੀ?
ਕਦੋਂ ਤੱਕ ਦੀ ਕੰਪਲੇਂਟਾਂ ਆਈਆਂ ਹੋਈਆਂ ਸੀ, ਰਜਿਸਟਰ ਹੋਈਆਂ ਹੋਈਆਂ ਸੀ?
ਲੂਟਿੰਗ ਦੇ ਵਗੈਰਾ ਚਾਚਾ?
ਕੁਝ ਪੁਰਾਣੀ ਕੰਪਲੇਂਟਾਂ ਵੀ ਨੇ, ਕੁਝ ਲੇਟੈਸਟ ਕੰਪਲੇਂਟਾਂ ਵੀ ਨੇ ਤੇ ਉਸ ਦੇ ਮੁਤਾਬਿਕ ਹੀ ਇਹ ਜਿਹੜੇ ਮੋਬਾਈਲ ਫੋਨ ਬਰਾਮਦ ਹੋਏ ਆ, ਮੋੜੇ ਜਾ ਰਹੇ ਨੇ।
ਇਹ 'ਚ ਲੂਟਿੰਗ ਦੇ ਵੀ ਹੈ ਕੁਝ ਮੋਬਾਈਲ?
ਇਹ ਜੀ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਜੋ ਸਾਨੂੰ ਜਦ ਤੱਕ ਹੈਗਾ, ਮੋਸਟਲੀ ਇਹ ਹੁੰਦਾ ਹੈਗਾ ਲੋਸਟ ਐਂਡ ਫਾਊਂਡ ਜਿਹੜੇ ਹੈਗੇ ਉਹਨਾਂ ਦੇ ਤਹਿਤ ਹੁੰਦੀ ਹੈ। ਕਈ ਹੋਰ ਵੀ ਹੈ, ਜਿਵੇਂ ਮੈਂ ਹੁਣ ਜਦੋਂ ਹੈਂਡਓਵਰ ਕਰ ਰਿਹਾ ਸੀ ਤਾਂ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਉਹਨਾਂ ਦਾ ਵੱਖੋ ਵੱਖ ਥਾਂ ਸੀ, ਕੁਝ ਨੂੰ ਪਤਾ ਨਹੀਂ ਕਿ ਕਿੱਥੇ ਚਲਾ ਗਿਆ, ਕਈਆਂ ਨੂੰ ਇਹ ਸੀਗਾ ਕਿ ਉਹਨਾਂ ਦਾ ਸ਼ਾਇਦ ਥੈਫਟ ਹੋਇਆ ਜਾਂ ਫਿਰ ਕਿਤੇ ਪਾਕਟ ਤੋਂ ਡਿੱਗ ਪਿਆ।
ਸਰ, ਇਹ ਕੀ ਇਕੱਲੇ ਗੁੰਮੇ ਹੋਏ ਸੀ ਜਾਂ ਕੋਈ ਸਨੈਚਿੰਗ ਵਾਲੇ ਵੀ ਸੀਗੇ ਜੀ, ਕਿਸ ਤਰ੍ਹਾਂ ਦੇ?
ਮੋਸਟਲੀ ਜਿਹੜਾ ਹੈਗਾ ਜੀ ਇਹ ਲੋਸਟ ਐਂਡ ਫਾਊਂਡ ਵਾਲੇ ਹੀ ਹੈਗੇ ਕਿ ਜੀ ਮਿਸਪਲੇਸ ਹੋ ਗਏ। ਜਿਵੇਂ ਕਿ ਕਈ ਸਾਡੇ ਜਿਹੜੇ ਲਾਭਪਾਤਰੀ ਨੇ, ਜਿਹੜੇ ਹੁਣ ਮੈਂ ਉਹਨਾਂ ਨਾਲ ਗੱਲਬਾਤ ਵੀ ਕਰ ਰਿਹਾ ਸੀ ਹੈਂਡਓਵਰ ਕਰਦੇ ਹੋਏ, ਉਹ ਦੱਸ ਰਹੇ ਸੀਗੇ ਕਿ ਉਹਨਾਂ ਨੂੰ ਇਸ ਚੀਜ਼ ਦਾ ਚੇਤਾ ਨਹੀਂ ਕਿ ਕੋਈ ਸ਼ੂ ਸ਼ਾਪ ਗਿਆ ਸ਼ੂ ਲੈਣ ਕੇ ਉੱਥੇ ਰੱਖ ਕੇ ਭੁੱਲ ਗਏ ਜਾਂ ਕਿਤੇ ਕੋਈ ਡਿੱਗ ਗਿਆ ਜਾਂ ਫਿਰ ਈਵਨ ਕਿ ਅਗਰ ਕੋਈ ਲੰਗਰ ਗਿਆ ਤੇ ਉੱਥੋਂ ਕੋਈ ਉਹਨਾਂ ਦਾ ਮਿਸਪਲੇਸ ਹੋ ਗਿਆ, ਸਟੀਲ ਹੋ ਗਿਆ।
ਤੇ ਇਸ ਲਈ ਵੱਖੋ ਵੱਖ ਰੀਜ਼ਨਸ ਨੇ, ਲੇਕਿਨ ਉਹਨਾਂ ਸਭ ਦੇ ਸਹਿਯੋਗ ਨਾਲ ਤੇ ਬੜੀ ਮਿਹਨਤ ਨਾਲ ਪੰਜਾਬ ਪੁਲਿਸ ਤੇ ਸੰਗਰੂਰ ਪੁਲਿਸ ਦੀ ਟੀਮ ਨੇ ਇਹ ਸਭ ਬਰਾਮਦਗੀਆਂ ਕਰਾ ਕੇ ਤੇ ਅੱਜ ਲੋਕਾਂ ਨੂੰ ਅਸੀਂ ਇਹ ਮੋੜਨ ਲੱਗੇ ਹਾਂ।
ਕੀ ਸਰ, ਇਹ ਫੋਨ ਅੱਗੇ ਵਿਕ ਚੁੱਕੇ ਸੀ ਜਾਂ ਬੰਦਿਆਂ ਨੇ ਕੋਈ ਬੰਦ ਕਰਕੇ ਰੱਖੇ ਹੋਏ ਸੀ? ਕਿਸ ਤਰ੍ਹਾਂ ਜਿਹੜੀ ਇਹਨਾਂ ਦੀ
ਇਹ ਦੋਵੇਂ ਚੀਜ਼ਾਂ ਸੀਗੀਆਂ ਜੀ। ਇਹ ਵਿਕੇ ਵੀ ਸੀਗੇ ਤੇ ਇਹ ਜਿਹੜੇ ਸੀਗੇ ਕੁਝ ਲੋਕਾਂ ਨੇ ਯੂਜ਼ ਨਹੀਂ ਕੀਤੇ ਸੀਗੇ, ਬਸ ਰੱਖੇ ਹੋਏ ਸੀਗੇ।
ਕਿ ਕਿਸੇ ਦਾ ਨਾਮਜ਼ਦ ਕੀਤਾ ਗਿਆ ਜੀ ਕਿਸੇ ਨੂੰ ਕੋਈ ਜਿਨ੍ਹਾਂ ਨੇ ਖਰੀਦੇ ਸੀ ਜੀ ਫੋਨ ਕਿਉਂਕਿ?
ਫਿਲਹਾਲ ਤਾਂ ਜੀ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈਗੀ, ਲੇਕਿਨ ਜਦ ਤੱਕ ਹੁਣ ਮੈਂ ਜਦੋਂ ਗੱਲ ਕਰ ਰਿਹਾ ਸੀ ਤਾਂ ਕਿਸੇ ਨੇ ਇੱਕ ਦੋ ਨੇ ਕਿਹਾ ਕਿ ਸਾਨੂੰ ਇਹੋ ਜਿਹੀ ਵੀ ਗੱਲ ਮਹਿਸੂਸ ਹੋਈ ਸੀ ਕਿ ਸਾਡੇ ਨਾਲ ਇਹ ਹੋਇਆ ਹੈ, ਤਾਂ ਇਹ ਅਸੀਂ ਹੁਣ ਅੱਗੇ ਉਸ ਦਾ ਪੁੱਛ ਪੜਤਾਲ ਕਰਾਂਗੇ ਤੇ ਜੋ ਹੈਗਾ ਉਹਦਾ ਫੋਲੋ ਅਪ ਕਰਾਵਾਂਗੇ।
ਦੇਵ ਸਿੰਘ ਜੀ।
ਕਿਹੜੇ ਪਿੰਡੋਂ?
ਘਮੂਰ ਘਾਟ।
ਅੱਛਾ, ਕਿੱਥੇ ਤੁਹਾਡਾ ਫੋਨ ਗੁੰਮਿਆ ਸੀ ਜੀ?
ਪਿੰਡੋਂ ਮੂਣਕ ਨੂੰ ਆ ਰਿਹਾ ਸੀ, ਰਸਤੇ 'ਚ ਕਿਤੇ ਗਿਰ ਗਿਆ। ਤੇ ਉਦੋਂ ਬਾਅਦ ਦੇਖਿਆ ਵੀ ਹੈ ਨਹੀਂ ਜੇਬ 'ਚ। ਅਗਲੇ ਨੇ ਕੰਪਲੇਂਟ ਕਰਾਈ।
ਕਿੰਨਾ ਕੁ ਟਾਈਮ ਪਹਿਲਾਂ ਗੁੰਮਿਆ ਸੀ ਜੀ? ਕਦੋਂ ਕੰਪਲੀਟ?
9/9/23 24 ਨੂੰ, 16/9/24 ਨੂੰ ਗੁੰਮਿਆ ਸੀ।
ਹੁਣ ਤਕਰੀਬਨ ਕਹਿ ਸਕਦੇ ਕਿ 6-7 ਮਹੀਨਿਆਂ ਬਾਅਦ ਤੁਹਾਡਾ ਫੋਨ ਆ ਜਿਹੜਾ ਮਿਲਿਆ, ਕੀ ਕਹਿਣਾ?
ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ।
ਕੋਈ ਉਮੀਦ ਹੈਗੀ ਸੀ ਕਿ ਫੋਨ ਜਿਹੜਾ ਮਿਲ ਜੂਗਾ ਤੁਹਾਨੂੰ?
ਆਸ ਤਾਂ ਹੁੰਦੀ ਹੈ ਜੀ, ਜਦੋਂ ਆਪਾਂ ਕੰਪਲੇਂਟ ਕਰਾਉਂਦੇ ਹਾਂ ਸਾਈਬਰ ਸੈੱਲ ਦਾ, ਤਾਂ ਉਮੀਦ ਹੈਗੀ ਸੀ।
ਕੀ ਨਾਮ ਹੈ?
ਗੁਰਿੰਦਰ ਸਿੰਘ।
ਕਿਹੜਾ ਪਿੰਡ ਹੈ?
ਸਲੇਮਗੜ੍ਹ।
ਕਿੰਨੇ ਕੁ ਸਮਾਂ ਪਹਿਲਾਂ ਤੁਹਾਡਾ ਫੋਨ ਗੁੰਮਿਆ ਸੀ ਤੇ ਕਿੱਥੇ ਗੁੰਮਿਆ ਸੀ, ਕਿਸ
ਇਹ 22 ਤਰੀਕ ਨੂੰ ਗੁੰਮਿਆ ਸੀਗਾ, ਟ੍ਰੇਨ 'ਚ ਗੁੰਮਿਆ ਸੀਗਾ, ਰਾਜਸਥਾਨ ਜਾਂਦੇ ਹੋਣੇ।
ਕਿਹੜੀ ਕਿਹੜੀ?
ਡੈਡੀ ਦਾ। 22 ਤਰੀਕ 7ਵਾਂ ਮਹੀਨਾ 2023 ਦੇ ਵਿੱਚ।
ਅੱਛਾ।
ਹਾਂਜੀ, ਤੇ ਉਦੋਂ ਦਾ ਗੁੰਮਿਆ ਹੋਇਆ ਤੇ ਅੱਜ ਮਿਲਿਆ।
ਕੀ ਕੋਈ ਉਮੀਦ ਹੈਗੀ ਸੀ ਕਿ ਫੋਨ ਜਿਹੜਾ ਤੁਹਾਡਾ
ਨਹੀਂ, ਉਮੀਦ ਛੱਡਤੀ ਸੀ ਵੀਰੇ ਆਪਾਂ ਨੇ, ਉਮੀਦ ਛੱਡਤੀ ਸੀ ਅਸੀਂ।
ਕਿੱਥੋਂ ਕਿੱਥੇ ਜਾ ਰਹੇ ਤੁਹਾਡੇ ਡੈਡੀ ਜਿਹੜਾ ਜਦੋਂ?
ਉਹ ਰਾਜਸਥਾਨ ਟਰੈਵਲ ਕਰ ਰਹੇ ਸੀਗੇ, ਜੈਪੁਰ ਸਾਈਡ। ਹਾਂ, ਉਸ ਟਾਈਮ ਟ੍ਰੇਨ 'ਚੋਂ ਕਿਸੇ ਨੇ ਕੱਢ ਲਿਆ ਜਾਂ ਪਤਾ ਨਹੀਂ ਰੱਖ ਕੇ ਭੁੱਲ ਗਏ। ਉਹਨੇ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਜੇਬ 'ਚੋਂ ਨਿਕਲਿਆ।
ਮਿਲ ਗਿਆ ਬਾਈ, ਮਿਲ ਗਿਆ।
ਹੁਣ ਕਿਸ ਤਰ੍ਹਾਂ ਕੀ ਕਹਿਣਾ ਹੈ? ਹੁਣ ਸੰਗਰੂਰ ਪੁਲਿਸ ਨੇ ਤਕਰੀਬਨ 2 ਸਾਲਾਂ ਬਾਅਦ ਤੁਹਾਡਾ ਫੋਨ ਜਿਹੜਾ ਵਾਪਸ ਕਰਵਾਇਆ।
ਵੈਸੇ ਉਮੀਦ ਤਾਂ ਨਹੀਂ ਸੀ, ਆਪਾਂ ਨੇ ਛੱਡਤੀ ਸੀਗੀ ਬਸ। ਜੇ ਮਿਲ ਗਿਆ ਤਾਂ ਵਧੀਆ ਗੱਲ ਹੈ ਸਾਨੂੰ ਤਾਂ, ਅਸੀਂ ਤਾਂ ਧੰਨਵਾਦ ਕਰੇ।
ਕਿੰਨੇ ਕੁ ਦਾ ਫੋਨ ਸੀ?
ਹੁਣ 10 ਕੁ 10-12 ਹਜ਼ਾਰ ਦੀ ਰੇਂਜ 'ਚ ਫੋਨ ਸੀਗਾ। ਹਾਂ, ਆਲਰੇਡੀ ਸੀਗਾ।
ਕੀ ਕੰਮ ਕੀ ਕਰਦੇ ਹੋ?
ਮੈਂ ਤਾਂ ਮੈਡੀਕਲ ਉਹਦੇ ਵਿੱਚ ਹਾਂ, ਟਰਮ ਦੇ ਵਿੱਚ ਸਰਵਿਸ ਇੰਜੀਨੀਅਰ ਹਾਂ, ਠੀਕ ਹੈ। ਡੈਡੀ ਮਤਲਬ ਕਿ ਡੈਡੀ ਫਾਰਮਰ ਨੇ ਆਪਣੇ ਤੇ ਮੇਰੇ। ਹਾਂ, ਠੀਕ ਹੈ।
ਤੁਹਾਡਾ ਵੀ ਜੀ?
ਵਿੱਕੀ ਮਹਾਲੀ।
ਵਿੱਕੀ ਜੀ, ਤੁਹਾਡਾ ਫੋਨ ਕਿੱਥੋਂ ਚੋਰੀ ਹੋਇਆ ਸੀ, ਕਦੋਂ ਹੋਇਆ ਸੀ, ਕਿੰਨੇ ਟਾਈਮ?
ਸਾਡਾ 30 ਜਨਵਰੀ ਨੂੰ ਹੋਇਆ ਸੀਗਾ ਜੀ।
30 ਜਨਵਰੀ ਕਿਹੜੀ?
ਆਪਣੇ ਜਨਵਰੀ ਆਹੀ ਜੀ।
ਅੱਛਾ, 25।
25।
ਅੱਛਾ।
ਤੇ ਲੰਗਰ ਚੋਂ ਚੋਰੀ ਹੋ ਗਿਆ ਸੀਗਾ ਜੀ, ਜੇਬ ਚੋਂ ਕੱਢ ਲਿਆ ਸੀਗਾ ਬੱਚੇ ਦੇ ਮੋਬਾਈਲ ਜੀ।
ਅੱਛਾ।
ਕਿਸੇ ਜੈਂਟਸ ਨੇ ਕੱਢ ਲਿਆ, ਚੋਰ ਨੇ ਕੱਢ ਲਿਆ ਸੀਗਾ ਜੀ। ਇਸੇ ਸਾਨੂੰ ਕਹਿੰਦੇ ਵੀ ਚੋਰ ਹੀ ਫੜਿਆ ਜਾਵੇ ਤਾਂ ਵਧੀਆ ਜੀ। ਇੰਨਾ ਮਹਿੰਗਾ ਫੋਨ।
ਤੋਂ ਬਾਅਦ ਤੁਹਾਡਾ ਜਿਹੜਾ ਮੋਬਾਈਲ ਬਰਾਮਦ ਹੋਇਆ?
3 ਮਹੀਨਿਆਂ ਬਾਅਦ ਬਰਾਮਦ ਹੋਇਆ ਜੀ।
ਕੋਈ ਉਮੀਦ ਹੈਗੀ ਸੀ ਤੁਹਾਨੂੰ ਕਿ?
ਨਾ, ਉਮੀਦ ਤਾਂ ਕੋਈ ਨਹੀਂ ਦੀ। ਇਸ ਦਾ ਰਿਪੋਰਟ ਵੀ ਲਿਖਾਉਣ ਲੱਗੇ ਸੀ ਵੀ ਕਹਿੰਦੇ ਸਪੇਅਰ ਪਾਰਟ ਕੱਢ ਕੇ ਵੇਚਦੇ ਨੇ, ਕਹਿੰਦੇ ਚੋਰ ਜੀ ਅੱਜ ਕੱਲ੍ਹ ਇੰਨੇ ਸ਼ਾਤਰ ਨੇ। ਅਸੀਂ ਤਾਂ ਲਿਖਾਉਂਦੇ ਸੀ, ਉਹ ਸਾਹਿਬ ਨੇ ਨੰਬਰ ਦਿੱਤਾ ਸੀਗਾ, ਬਲਵਿੰਦਰ ਕੁਮਾਰ ਜੀ ਨੇ, ਉਹਨਾਂ ਨੇ ਦਿੱਤਾ ਸੀ ਨੰਬਰ ਸਾਨੂੰ। ਉਹਨਾਂ ਦੇ ਕਰਕੇ ਅਸੀਂ ਰਿਪੋਰਟ ਲਿਖਾਈ ਜੀ। ਸਾਡੇ 30 ਰੁਪਏ ਲੱਗੇ ਸਾਰੇ ਜੀ। 30 ਰੁਪਏ ਸਾਨੂੰ ਮੋਬਾਈਲ ਮਿਲ ਗਿਆ, 20,000 ਰੁਪਏ ਦਾ ਮੋਬਾਈਲ ਜੀ 30 ਰੁਪਏ 'ਚ ਮਿਲ ਗਿਆ ਸਾਨੂੰ।
ਅੱਛਾ, ਕੀ ਕੰਮ ਕੀ ਕਰਦੇ ਹੋ?
ਮੈਂ ਜੀ ਸੁਨਿਆਰ ਹਾਂ ਜੀ, ਕੜੇ ਬਣਾਉਣਾ ਚਾਂਦੀ ਦੇ ਨਾਮ ਵਾਲੇ।
ਅੱਛਾ, ਸਮਝਦੇ ਹੋ ਕਿ ਇੱਕ ਆਮ ਦੁਕਾਨਦਾਰ ਵਾਸਤੇ ਵੱਡਾ ਜਿਹੜਾ
ਹਾਂ। ਹਾਂਜੀ। ਹੋਰ ਜੀ, ਬਸ ਜੀ ਪੁਲਿਸ ਨੂੰ ਬਹੁਤ ਧੰਨਵਾਦ ਹੈ ਪੁਲਿਸ ਦਾ ਜੀ, ਜਿਹੜਾ ਸਾਨੂੰ ਲੱਭ ਕੇ ਦਿੱਤਾ ਜੀ ਮੋਬਾਈਲ ਨੰਬਰ ਜੀ। ਸਾਨੂੰ ਉਹਨਾਂ ਨੇ ਆਪ ਫੋਨ ਕਰਿਆ ਸਾਨੂੰ ਜੀ, ਸਾਨੂੰ ਕਿਹਾ ਜੀ, ਵਿਸ਼ਵਾਸਨ ਦਵਾਇਆ ਤਾਂ ਮਿਲਿਆ ਮੋਬਾਈਲ ਜੀ। ਨਹੀਂ ਤਾਂ ਬੱਚੇ ਦੇ ਬਹੁਤ ਦਿਮਾਗ 'ਤੇ ਟੈਨਸ਼ਨ ਪਈ ਹੋਈ ਸੀ ਜੀ ਵੀ ਮੇਰਾ ਮੋਬਾਈਲ ਨਿਕਲ ਗਿਆ, ਮੇਰੇ ਪਾਪਾ ਕੀ ਕਹਿਣਗੇ ਜੀ, ਹੋਰ ਕੀ ਕਹਿਣਗੇ।
ਕੀ ਚੋਰ ਫੜਿਆ ਗਿਆ, ਦੱਸਿਆ?
ਚੋਰ ਤਾਂ ਨਹੀਂ ਪਤਾ ਲੱਗਿਆ ਜੀ, ਫੜਿਆ ਗਿਆ ਕਿ ਨਾ ਫੜਿਆ ਗਿਆ ਜੀ। ਚੋਰ ਤਾਂ ਫੜਿਆ ਹੀ ਗਿਆ ਹੋਊਗਾ, ਜਿਹੜਾ ਮੋਬਾਈਲ ਮਿਲ ਗਿਆ ਸਾਡਾ ਜੀ ਇੰਨਾ ਮਹਿੰਗਾ। ਡਿੱਗਿਆ ਤਾਂ ਹੈ ਨਹੀਂ ਸੀਗਾ ਜੀ, ਇਹਨਾਂ ਦਾ ਪਤਾ ਜੀ।